ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫਰੀਦ ਜੀ ਤੁਰੇ ਜਾ ਰਹੇ ਸਨ। ਰਸਤੇ ਵਿੱਚ ਕਬਰਾਂ ਆ ਗਈਆਂ। ਉੱਥੇ ਇੱਕ ਕਬਰ ਖਾਲੀ ਪਈ ਸੀ। ਉਸ ਕਬਰ ਵਿੱਚੋਂ ਆਵਾਜ਼ ਆਈ, ਫਰੀਦ ਕਿੱਧਰ ਜਾ ਰਿਹਾ ਹੈ? ਕਿੱਥੇ ਦੁਨੀਆ ਦੇ ਝਮੇਲੇ ਵਿੱਚ ਫਸਿਆ ਪਿਆ ਹੈ? ਇੱਕ ਦਿਨ ਤਾਂ ਤੂੰ ਮੇਰੇ ਕੋਲ ਹੀ ਆਉਣਾ ਹੈ। ਛੱਡ ਖਿਲਾਰਿਆਂ ਨੂੰ ਤੇ ਹੁਣੇ ਹੀ ਆ ਜਾ ਮੇਰੀ ਗੋਦ ਵਿੱਚ। ਕਈਆਂ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਿਆ ਹੋਵੇ ਕਿ ਕਬਰ ਵਿੱਚੋਂ, ਮਿੱਟੀ ਵਿੱਚੋਂ ਆਵਾਜ਼ ਕਿਵੇਂ ਆ ਸਕਦੀ ਹੈ। ਇੱਕ ਗੱਲ ਜਾਣ ਲੈਣੀ, ਜਿਹੜੇ ਪਰਮਾਤਮਾ ਦੇ ਭਗਤ ਹੁੰਦੇ ਹਨ, ਨਾਮ ਬੰਦਗੀ ਵਿੱਚ ਰੰਗੇ ਹੁੰਦੇ ਹਨ, ਜਿਨ੍ਹਾਂ ਦੀ ਸੁਰਤ ਨਾਮ ਜਪ ਜਪ ਕੇ ਉੱਚੀ ਹੋ ਜਾਂਦੀ ਹੈ, ਉਹ ਮਿੱਟੀ ਨਾਲ, ਪਾਣੀ ਨਾਲ, ਹਵਾ ਨਾਲ ਵੀ ਗੱਲਾਂ ਕਰ ਲੈਂਦੇ ਹਨ। ਉਹਨਾਂ ਨੂੰ ਸ੍ਰਿਸ਼ਟੀ ਦੇ ਪੱਤੇ ਪਿੱਤੇ ਵਿੱਚੋਂ, ਹਰ ਕਣ ਵਿੱਚੋਂ ਪਰਮਾਤਮਾ ਦੀ ਆਵਾਜ਼ ਸੁਣਾਈ ਦਿੰਦੀ ਹੈ। ਕਬਰ ਵਿੱਚੋਂ ਆਈ ਇਹ ਆਵਾਜ਼ ਸੁਣ ਕੇ ਇੱਕ ਵਾਰੀ ਫਰੀਦ ਜੀ ਦੇ ਪੈਰ ਰੁਕ ਗਏ। ਮਨ ਕੰਬ ਗਿਆ। ਸੋਚਿਆ, ਵਾਕਿਆ ਹੀ ਇੱਕ ਦਿਨ ਤਾਂ ਮੈਂ ਮਿੱਟੀ ਦੀ ਗੋਦ ਵਿੱਚ ਹੀ ਆਉਣਾ ਹੈ। ਫਰੀਦ ਜੀ ਇੱਕ ਦੋ ਮਿੰਟ ਰੁਕੇ, ਅੰਤਰ ਧਿਆਨ ਹੋਏ ਤੇ ਫਿਰ ਤੁਰ ਪਏ। ਮਿੱਟੀ ਵਿੱਚੋਂ ਫਿਰ ਆਵਾਜ਼ ਆਈ, ਫਰੀਦ, ਕੀ ਤੈਨੂੰ ਮੇਰੀ ਗੋਦ ਚੰਗੀ ਨਹੀਂ ਲੱਗੀ? ਹੁਣ ਫਰੀਦ ਕਹਿਣ ਲੱਗੇ, ਏ ਮਿੱਟੀ, ਮੈਨੂੰ ਇੱਕ ਗੱਲ ਦਾ ਜਵਾਬ ਦੇ ਕਿ ਤੇਰੇ ਕੋਲ ਕਿਹੜੇ ਗੁਣ ਹਨ ਜੋ ਮੈਂ ਤੇਰੇ ਕੋਲ ਆ ਜਾਵਾਂ? ਮਿੱਟੀ ਕਹਿਣ ਲੱਗੀ, ਮੇਰੇ ਕੋਲ ਤਿੰਨ ਐਸੇ ਅਨਮੋਲ ਗੁਣ ਹਨ ਜਿਨ੍ਹਾਂ ਨੂੰ ਸੁਣ ਕੇ ਤੂੰ ਹੈਰਾਨ ਹੋ ਜਾਵੇਂਗਾ। ਫਰੀਦ ਜੀ ਮਿੱਟੀ ਕੋਲੋਂ ਉਸ ਦੇ ਗੁਣ ਸੁਣਨ ਲਈ ਰੁਕ ਗਏ। ਮਿੱਟੀ ਕਹਿਣ ਲੱਗੀ, ਮੇਰੇ ਵਿੱਚ ਸਭ ਤੋਂ ਪਹਿਲਾ ਅਨਮੋਲ ਗੁਣ ਹੈ, ਜਦੋਂ ਪ੍ਰਾਣੀ ਨੂੰ ਕੋਈ ਨਹੀਂ ਸੰਭਾਲਦਾ, ਕਹਿੰਦੇ ਲੈ ਜਾਓ ਇਸ ਨੂੰ, ਉਦੋਂ ਮੈਂ ਸੰਭਾਲਦੀ ਹਾਂ। ਦੂਸਰਾ ਗੁਣ, ਮੈਂ ਪ੍ਰਾਣੀ ਦੇ ਥੱਲੇ ਉੱਤੇ ਪੈ ਕੇ ਉਸ ਦੇ ਪਰਦੇ ਕੱਜਦੀ ਹਾਂ। ਤੀਸਰਾ ਗੁਣ, ਮੈਂ ਮਿੱਟੀ ਹਾਂ ਤੇ ਕੁਝ ਚਿਰ ਬਾਅਦ ਪ੍ਰਾਣੀ ਨੂੰ ਆਪਣਾ ਹੀ ਰੂਪ ਭਾਵ ਮਿੱਟੀ ਹੀ ਬਣਾ ਦਿੰਦੀ ਹਾਂ। ਮਿੱਟੀ ਕੋਲੋਂ ਉਸ ਦੇ ਗੁਣ ਸੁਣ ਕੇ ਫਰੀਦ ਫਿਰ ਤੁਰ ਪਏ। ਮਿੱਟੀ ਕਹਿੰਦੀ ਹੈ, ਕੀ ਤੈਨੂੰ ਮੇਰੇ ਗੁਣ ਚੰਗੇ ਨਹੀਂ ਲੱਗੇ? ਮੇਰੇ ਗੁਣ ਸੁਣ ਕੇ ਵੀ ਅਗਾਂਹ ਤੁਰ ਪਿਆ ਹੈ। ਫਰੀਦ ਕਹਿੰਦੇ ਹਨ, ਮਿੱਟੀ, ਇਹ ਤੇਰੇ ਤਿੰਨੇ ਗੁਣ ਮੇਰੇ ਮੁਰਸ਼ਦ, ਜਿਸ ਦੇ ਮੈਂ ਚਰਨ ਫੜੇ ਹਨ, ਉਸ ਵਿੱਚ ਵੀ ਹਨ। ਪਿਆਰਿਓ, ਤੁਸੀਂ ਇਹ ਗੱਲ ਆਪਣੇ ਤੇ ਲੈ ਲਵੋ। ਇਹ ਤਿੰਨੇ ਗੁਣ ਤੁਹਾਡੇ ਮੁਰਸ਼ਦ, ਤੁਹਾਡੇ ਪਿਤਾ, ਤੁਹਾਡੇ ਮਾਲਕ, ਤੁਹਾਡੇ ਗੁਰੂ ਨਾਨਕ, ਜਿਸ ਦੇ ਤੁਸੀਂ ਚਰਨ ਫੜੇ ਹਨ, ਉਸ ਵਿੱਚ ਵੀ ਹਨ।
ਪਹਿਲਾ ਗੁਣ, ਕਿਸੇ ਪ੍ਰਾਣੀ ਨੂੰ ਭਾਵੇਂ ਘਰੋਂ ਲੱਖ ਧੱਕੇ ਪੈਂਦੇ ਹੋਣ, ਲੱਖ ਲਾਹਨਤਾਂ ਪੈਂਦੀਆਂ ਹੋਣ, ਜੇ ਉਹ ਗੁਰੂ ਦੇ ਦੁਆਰੇ ਜਾਵੇ, ਗੁਰੂ ਘਰ ਜਾਵੇ, ਕੋਈ ਨਹੀਂ ਕਹਿੰਦਾ ਇੱਥੇ ਕਿਉਂ ਆਇਆ ਹੈ। ਦੂਸਰਾ ਗੁਣ, ਜਿਸ ਬਾਰੇ ਸਾਡੀ ਵਿਚਾਰ ਚੱਲ ਰਹੀ ਹੈ, ਜੇ ਤੁਸੀਂ ਗੁਰੂ ਨਾਨਕ ਦੇ ਘਰ ਨਾਲ ਜੁੜੇ ਹੋ, ਤੁਹਾਡੇ ਘਰਾਂ ਵਿੱਚ ਅੰਮ੍ਰਿਤ ਵੇਲਾ ਹੈ, ਨਾਮ ਬੰਦਗੀ ਦੀ ਦਾਤ ਹੈ, ਸੁਖਮਨੀ ਸਾਹਿਬ ਦੀ ਦਾਤ ਹੈ, ਕੋਈ ਤੁਹਾਡੇ ਤੇ ਇੱਕਦਮ ਭੀੜ ਆ ਜਾਵੇ, ਕੋਈ ਔਖੀ ਘੜੀ ਬਣ ਜਾਵੇ, ਕੋਈ ਸਿਰ ਤੇ ਮੁਸ਼ਕਲ ਆ ਜਾਵੇ, ਉਹ ਪਰਦੇ ਕੱਜਦਾ ਹੈ। ਜਿਵੇਂ ਮਰਜ਼ੀ ਔਖਾ ਵੇਲਾ ਲੰਘਾਵੇ, ਸਾਡੀ ਬਾਂਹ ਫੜਦਾ ਹੈ, ਔਖੀ ਘੜੀ ਤੋਂ ਬਚਾਉਂਦਾ ਹੈ। ਤੀਸਰਾ ਗੁਣ, ਬਾਣੀ ਨਾਲ, ਸਿਮਰਨ ਨਾਲ ਜੁੜਨ ਵਾਲਿਆਂ ਨੂੰ ਗੁਰੂ ਨਾਨਕ ਆਪਣਾ ਰੂਪ ਬਣਾ ਦਿੰਦਾ ਹੈ। ਸੰਗਤ ਕਰਨ ਵਾਲੇ ਵਿੱਚ, ਬਾਣੀ ਨਾਲ ਮਨ ਜੁੜ ਮਨ ਕਰਕੇ ਜੁੜਨ ਵਾਲੇ ਵਿੱਚ ਹੌਲੀ ਹੌਲੀ ਗੁਰੂ ਨਾਨਕ ਦੇ ਗੁਣ ਆਉਣੇ ਸ਼ੁਰੂ ਹੋ ਜਾਂਦੇ ਹਨ। ਇਹ ਮਿੱਟੀ ਮੇਰਾ ਮਾਲਕ ਸੰਭਾਲਦਾ ਵੀ ਹੈ, ਪਰਦੇ ਵੀ ਕੱਜਦਾ ਹੈ ਤੇ ਤੂੰ ਆਪਣਾ ਰੂਪ ਮਿੱਟੀ ਬਣਾਵੇਂਗੀ। ਮੇਰਾ ਮਾਲਕ ਆਪਣਾ ਰੂਪ ਮਾਲਕੀ ਵਾਲਾ ਬਣਾ ਦਿੰਦਾ ਹੈ। ਇਸ ਲਈ ਪਿਆਰਿਓ, ਸਾਡੀ ਗੋਦ ਗੁਰੂ ਨਾਨਕ ਦੀ ਹੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।